ਪਰਮਾਤਮਾ ਨੇ ਮਨੁੱਖ ਨੂੰ ਇੱਕ ਦਿਮਾਗ ਦਿੱਤਾ ਹੈ। ਉਹ ਇਸ ਤਰ੍ਹਾਂ ਦਾ ਦਿਮਾਗ ਦਿੱਤਾ ਹੈ ਕਿ ਜਿਹੜਾ ਉਸਨੂੰ ਇਸ ਧਰਤੀ ਉੱਪਰ ਬਾਕੀ ਜਿੰਨੀਆਂ ਵੀ ਪ੍ਰਜਾਤੀਆਂ ਹਨ, ਉਹਨਾਂ ਨਾਲੋਂ ਅਲੱਗ ਹੈ, ਵੱਖਰਾ ਹੈ। ਵੈਸੇ ਦਿਮਾਗ ਤਾਂ ਹਰੇਕ ਪ੍ਰਜਾਤੀ ਦੇ ਵਿੱਚ ਪਾਇਆ ਜਾਂਦਾ ਹੈ, ਪਰ ਜਿਸ ਤਰ੍ਹਾਂ ਦਾ ਦਿਮਾਗ ਮਨੁੱਖ ਨੂੰ ਦਿੱਤਾ ਹੈ, ਉਸ ਉਸ ਵਿੱਚ ਇੰਨੀ ਸ਼ਕਤੀ ਅਤੇ ਇੰਨੀ ਉਹ ਡੂੰਘੀ ਸੋਚ ਹੈ ਕਿ ਉਹ ਆਪਣੀ ਸੋਚ ਜੇਕਰ ਸਹੀ ਰਸਤੇ 'ਤੇ ਲੈ ਕੇ ਜਾਵੇ ਤਾਂ ਉਹ ਕੁਛ ਵੀ ਐਸਾ ਵੱਡਾ ਚਮਤਕਾਰ ਵਰਗੀ ਕੰਮ ਕਰ ਸਕਦਾ ਜਿਸ ਨਾਲ ਦੁਨੀਆ ਉੱਪਰ ਉਸਦਾ ਨਾਮ ਹੋਵੇਗਾ। ਅਤੇ ਜਾਂ ਤੁਸੀਂ ਕਹਿ ਸਕਦੇ ਹੋ ਕਿ ਜੋ ਇਤਿਹਾਸ ਦੇ ਵਿੱਚ ਮਹਾਨ ਵਿਅਕਤੀ ਹਨ, ਚਾਹੇ ਉਹ ਕਿਸੇ ਵੀ ਖੇਤਰ ਵਿੱਚ ਹਨ, ਉਹ ਇੱਕ ਉਹਨਾਂ ਦੀ ਸਾਡੇ ਕੋਲ ਵੱਡੀ ਮਿਸਾਲ ਹੈ, ਉਦਾਹਰਨਾਂ ਹੈਗੀਆਂ ਨੇ ਕਿ ਉਹਨਾਂ ਲੋਕਾਂ ਨੇ ਆਪਣੇ ਉਸ ਦਿਮਾਗ ਤੋਂ ਸਹੀ ਕੰਮ ਲਿਆ, ਉਸਦੀ ਸਹੀ ਵਰਤੋਂ ਕੀਤੀ ਅਤੇ ਅੱਜ ਅਸੀਂ ਉਹਨਾਂ ਦਾ ਇਤਿਹਾਸ ਪੜ੍ਹ ਰਹੇ ਹਾਂ। ਸੋ ਇਸੇ ਤਰ੍ਹਾਂ ਮਨੁੱਖ ਨੇ ਆਪਣੇ ਕੰਮ ਨੂੰ ਆਸਾਨ ਕਰਨ ਵਾਸਤੇ ਬਹੁਤ ਸਾਰੀਆਂ ਕਾਢਾਂ ਕੱਢੀਆਂ ਹਨ ਅਤੇ ਉਸ ਕੰਮ ਨੂੰ ਲੈ ਕੇ ਹੋਰ ਵੀ ਕੰਮ ਅੱਗੇ ਹੋ ਰਹੇ ਹਨ ਕਿ ਮਨੁੱਖ ਦਾ ਕੰਮ ਆਸਾਨ ਕੀਤਾ ਜਾਵੇ। ਅਸੀਂ ਪੇਂਡੂ ਲੋਕ ਹਾਂ, ਖੇਤੀਬਾੜੀ ਨਾਲ ਸਾਡਾ ਸਾਡਾ ਮੁੱਖ ਧੰਦਾ ਅਤੇ ਉਸ ਨਾਲ ਸਾਡਾ ਜ਼ਿਆਦਾ ਵਾਹ ਵਾਸਤਾ ਰਹਿੰਦਾ ਹੈ। ਉਸ ਨੂੰ ਆਸਾਨ ਬਣਾਉਣ ਵਾਸਤੇ ਸਾਡੇ ਕਾਰੀਗਰ ਮਿਸਤਰੀ ਸਮੇਂ ਸਮੇਂ 'ਤੇ ਜੋ ਲੋੜਾਂ ਮਹਿਸੂਸ ਹੁੰਦੀਆਂ ਹਨ, ਉਹਨਾਂ ਨੂੰ ਲੈ ਕੇ ਉਹ ਨਵੇਂ ਉਪਰਾਲੇ ਕਰਦੇ ਰਹਿੰਦੇ ਹਨ ਅਤੇ ਨਵੇਂ ਨਵੀਆਂ ਕਾਢਾਂ ਕੱਢਦੇ ਰਹਿੰਦੇ ਹਨ। ਵੱਡਾ ਇੱਕ ਵਿਸ਼ਾ ਜਿਹੜਾ ਬਣਿਆ ਹੋਇਆ ਹੈ, ਉਹ ਇਹਨਾਂ ਦਿਨਾਂ ਦੇ ਵਿੱਚ ਆਏ ਸਾਲ ਹੀ ਹੁੰਦਾ ਹੈ ਪਰਾਲੀ, ਕਿ ਪਰਾਲੀ ਨੂੰ ਕਿਸ ਤਰ੍ਹਾਂ ਉਸ ਨੂੰ ਨਜਿੱਠਿਆ ਜਾਵੇ ਜਾਂ ਉਸ ਨੂੰ ਖਤਮ ਕੀਤਾ ਜਾਵੇ ਤਾਂ ਜੋ ਅਗਲੀ ਫਸਲ ਬੀਜੀ ਜਾ ਸਕੇ ਅਤੇ ਵਾਤਾਵਰਨ ਵੀ ਜਿਹੜਾ ਹੈ ਉਹ ਸਾਫ਼ ਸੁਥਰਾ ਅਤੇ ਸ਼ੁੱਧ ਰਹੇ। ਸੋ ਖੇਤੀਬਾੜੀ ਨਾਲ ਸੰਬੰਧਿਤ ਮਸ਼ੀਨਰੀ ਦੇ ਵਿੱਚ ਕਈ ਤਰ੍ਹਾਂ ਦੀਆਂ ਖੋਜਾਂ ਹੁੰਦੀਆਂ ਰਹਿੰਦੀਆਂ ਹਨ ਤਾਂ ਜੋ ਕੰਮ ਨੂੰ ਆਸਾਨੀ ਨਾਲ ਕੀਤਾ ਜਾਵੇ। ਐਸੇ ਐਸੇ ਯੰਤਰ ਤਿਆਰ ਹੋ ਚੁੱਕੇ ਹਨ ਜਿਹੜੇ ਪੰਜਾਹ ਪੰਜਾਹ ਬੰਦਿਆਂ ਦਾ ਕੰਮ ਜੋ ਪੰਜਾਹ ਬੰਦੇ ਇੱਕ ਦਿਨ 'ਚ ਨਹੀਂ ਕਰ ਸਕਦੇ, ਉਹ ਕੁਝ ਘੰਟਿਆਂ ਵਿੱਚ ਹੋ ਜਾਂਦਾ। ਆਪਾਂ ਗੱਲ ਪਰਾਲੀ ਦੀ ਕਰ ਰਹੇ ਸੀਗੇ। ਸੋ ਪਰਾਲੀ ਨੂੰ ਇਕੱਠਾ ਕਰਨ ਵਾਸਤੇ ਬਹੁਤ ਔਖਾ ਕੰਮ ਹੁੰਦਾ ਕਿ ਇਹ ਇਹ ਕਿੱਲਿਆਂ ਦੇ ਕਿੱਲਿਆਂ ਵਿੱਚੋਂ ਜਿਹੜੀ ਹੈ ਉਹ ਹੱਥਾਂ ਨਾਲ ਜਿਵੇਂ ਤਰੰਗਲੀ ਜਾਂ ਕਿਸੇ ਹੋਰ ਚੀਜ਼ ਨਾਲ ਪਰਾਲੀ ਨੂੰ ਇਕੱਠਾ ਕੀਤਾ ਜਾਵੇ, ਉਹ ਉਹ ਅਸੰਭਵ ਕੰਮ ਹੈ। ਸੋ ਉਸ ਕੰਮ ਨੂੰ ਸਹੀ ਕਰਨ ਵਾਸਤੇ ਥੋੜ੍ਹੇ ਸਮੇਂ ਵਿੱਚ ਹੋਵੇ, ਇਹ ਕਾਢਾਂ, ਇਹ ਯੰਤਰ ਜਿਹੜੇ ਉਹ ਤਿਆਰ ਹੋ ਰਹੇ ਨੇ, ਜਿਨ੍ਹਾਂ ਤੋਂ ਕਿਸਾਨ ਕੰਮ ਵੀ ਲੈ ਰਹੇ ਨੇ। ਸੋ ਇਹਦੇ ਨਾਲ ਇੱਕ ਤਾਂ ਹੈ ਕਿ ਮਜ਼ਦੂਰ ਦੀ ਮਜ਼ਦੂਰੀ ਉੱਪਰ ਤਾਂ ਜ਼ਰੂਰ ਫਰਕ ਪੈਂਦਾ ਹੈ ਕਿ ਉਹਨਾਂ ਦਾ ਕੰਮ ਘੱਟਦਾ ਹੈ, ਪਰ ਮਜ਼ਦੂਰ ਵੀ ਅੱਜ ਕੱਲ੍ਹ ਇਸ ਤਰ੍ਹਾਂ ਦਾ ਹੀ ਕੰਮ ਚਾਹੁੰਦਾ ਹੈ ਕਿ ਉਸਨੂੰ ਸਰੀਰਕ ਮਿਹਨਤ ਦੀ ਬਜਾਏ ਮਸ਼ੀਨਾਂ ਦੇ ਨਾਲ ਕੰਮ ਕਰਨਾ ਉਹਨਾਂ ਨੂੰ ਵੀ ਸੌਖਾ ਲੱਗਦਾ ਹੈ। ਸੋ ਇਸ ਕੜੀ ਦੇ ਵਿੱਚ ਜਿਹੜਾ ਹੈ ਉਹ।